ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ, ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਸੋਚ ਬਦਲੋਗੇ ਤਾਂ ਸਭ ਬਦਲੇਗਾ। ਸੇਠ ਸੁਖੀ ਰਾਮ ਅੱਜ ਇੱਕ ਵਾਰ ਫੇਰ ਆਪਣੇ ਆਪ ਵਿੱਚ ਬਹੁਤ ਦੁਖੀ ਸੀ। ਕਿੰਨਾ ਮਰਜ਼ੀ ਕਰ ਲਵੋ ਕਿਸੇ ਦਾ, ਪਰ ਮਜਾਲ ਹੈ ਕੋਈ ਕਦੇ ਅਹਿਸਾਨ ਮੰਨੇ। ਸੇਠ ਜੀ ਆਪਣੇ ਆਪ ਨਾਲ ਹੀ ਗੱਲਾਂ ਕਰਕੇ ਦੁਖੀ ਹੋ ਰਹੇ ਸਨ। ਕੀ ਹੋਇਆ ਸੇਠ ਜੀ, ਅੱਜ ਬਹੁਤ ਪਰੇਸ਼ਾਨ ਲੱਗ ਰਹੇ ਹੋ? ਉਹਨਾਂ ਦਾ ਮੁਨੀਮ ਪੁੱਛਦਾ। ਮੁਨੀਮ ਜੀ, ਕੀ ਦੱਸਾਂ, ਆਹ ਨੇਕ ਸਿੰਘ ਦੀ ਹੀ ਗੱਲ ਸੁਣ ਲਵੋ। ਕਿੰਨਾ ਕੀਤਾ ਆਪਾਂ ਉਹਨਾਂ ਦਾ ਸਾਰਾ, ਪਰ ਮਜਾਲ ਹੈ ਟੁੱਟੇ ਮੂੰਹ ਨਾਲ ਕਦੇ ਮੇਰਾ ਨਾਂ ਵੀ ਲਿਆ ਹੋਵੇ। ਮੁੰਡਾ ਨੌਕਰੀ ਕੀ ਲੱਗ ਗਿਆ, ਬਸ ਸਾਰੇ ਆਪਣੇ ਆਪ ਨੂੰ ਡੀਸੀ ਹੀ ਸਮਝਣ ਲੱਗ ਗਏ ਹਨ। ਚਲੋ ਕੋਈ ਨਾ ਜੀ, ਆਪਾਂ ਤਾਂ ਚੰਗੇ ਲਈ ਹੀ ਕੀਤਾ ਸੀ, ਜੇ ਅਗਲਾ ਨਹੀਂ ਤਾਂ ਨਾ ਸਹੀ। ਐਂ ਕਿਵੇਂ ਨਾ ਸਹੀ, ਮੇਰੇ ਹੱਥ ਵਿੱਚ ਤਾਂ ਸ਼ਾਬਾਸ਼ੀ ਲਿਖੀ ਹੀ ਨਹੀਂ ਹੈ, ਕਿੰਨਾ ਮਰਜ਼ੀ ਕਰ ਲਵਾਂ। ਅੱਜ ਤਾਂ ਸੋਚ-ਸੋਚ ਕੇ ਮੇਰਾ ਦਿਮਾਗ ਹੀ ਖਰਾਬ ਹੋਇਆ ਪਿਆ। ਤੁਸੀਂ ਸੰਭਾਲ ਆੜ੍ਹਤ ਤੇ ਮੈਂ ਜਾ ਕੇ ਆਉਂਦਾ ਹਾਂ ਗੁਰੂ ਜੀ ਕੋਲ, ਉੱਥੇ ਜਾ ਕੇ ਹੀ ਸ਼ਾਂਤੀ ਮਿਲੇਗੀ। ਠੀਕ ਹੈ ਸੇਠ ਜੀ, ਤੁਸੀਂ ਜਾ ਹੀ ਆਓ, ਨਹੀਂ ਤਾਂ ਐਵੇਂ ਬਲੱਡ ਪ੍ਰੈਸ਼ਰ ਵਧਾਉਣ ਦਾ ਕੀ ਫਾਇਦਾ, ਕੋਈ ਬਿਮਾਰੀ ਲਗਾ ਲਵੋਗੇ। ਸੇਠ ਜੀ ਛੇਤੀ ਹੀ ਡੇਰੇ ਵਿੱਚ ਪਹੁੰਚ ਜਾਂਦੇ ਹਨ। ਉਹ ਗੁਰੂ ਜੀ ਦੇ ਦਰਸ਼ਨਾਂ ਲਈ ਜਾਂਦੇ ਹਨ ਤਾਂ ਉਹ ਉਪਦੇਸ਼ ਦੇ ਰਹੇ ਹੁੰਦੇ ਹਨ। ਸੇਠ ਜੀ ਬਿਨਾਂ ਕੁਝ ਬੋਲੇ ਸੰਗਤ ਵਿੱਚ ਹੀ ਬੈਠ ਜਾਂਦੇ ਹਨ। ਮੈਨੂੰ ਸਾਰੇ ਦੱਸੋ, ਤੁਸੀਂ ਕਾਟੋ ਤਾਂ ਦੇਖੀ ਹੈ? ਗੁਰੂ ਜੀ ਸੰਗਤ ਨੂੰ ਪੁੱਛਦੇ ਹਨ। ਹਾਂਜੀ ਗੁਰੂ ਜੀ, ਸਾਰੇ ਇਕੱਠੇ ਹੀ ਜਵਾਬ ਦਿੰਦੇ ਹਨ। ਉਹ ਸਾਹਮਣੇ ਜਿਹੜਾ ਭਾਰੀ ਜੰਗਲ ਲੱਗਿਆ ਹੈ, ਉਹ ਸਾਰਾ ਇਹਨਾਂ ਦੀ ਹੀ ਦੇਣ ਹੈ। ਮੈਨੂੰ ਪਤਾ ਹੈ ਤੁਸੀਂ ਸਾਰੇ ਮੇਰੀ ਇਹ ਗੱਲ ਸੁਣ ਕੇ ਹੈਰਾਨ ਹੋ ਰਹੇ ਹੋਵੋਗੇ ਕਿ ਛੋਟਾ ਜਿਹਾ ਜੀਵ ਇੰਨਾ ਵੱਡਾ ਜੰਗਲ ਕਿਵੇਂ ਲਗਾ ਸਕਦਾ ਹੈ। ਹੈਰਾਨ ਹੋ ਨਾ ਮੇਰੀ ਗੱਲ ਸੁਣ ਕੇ? ਹਾਂਜੀ ਗੁਰੂ ਜੀ, ਸਾਰਿਆਂ ਨੇ ਇੱਕ ਵਾਰ ਫਿਰ ਇਕੱਠੇ ਹੀ ਆਵਾਜ਼ ਆਉਂਦੀ ਹੈ। ਇਹ ਸਭ ਉਸਦੇ ਭੁੱਲਣ ਦੀ ਆਦਤ ਕਰਕੇ ਹੁੰਦਾ ਹੈ। ਕਾਟੋ ਆਪਣੇ ਖਾਣ ਦੇ ਲਈ ਅਲੱਗ-ਅਲੱਗ ਦਰੱਖਤਾਂ ਦੇ ਬੀਜ ਚੁੱਕਦੀ ਹੈ ਤੇ ਜ਼ਮੀਨ ਵਿੱਚ ਜਾ ਕੇ ਲੁਕੋ ਦਿੰਦੀ ਹੈ, ਪਰ ਜਦੋਂ ਉਸਦੇ ਖਾਣ ਦੀ ਵਾਰੀ ਆਉਂਦੀ ਹੈ ਤਾਂ ਉਹ ਭੁੱਲ ਜਾਂਦੀ ਹੈ ਕਿ ਉਸਨੇ ਬੀਜ ਕਿੱਥੇ ਲੁਕੋਇਆ ਸੀ। ਬਸ ਫੇਰ ਕੀ ਹੈ, ਜਦੋਂ ਬੀਜ ਨੂੰ ਹੀ ਸਹੀ ਨਮੀ ਮਿਲਦੀ ਹੈ ਤਾਂ ਉਹ ਫੁੱਟ ਪੈਂਦਾ ਹੈ ਤੇ ਦੇਖਦੇ-ਦੇਖਦੇ ਹੀ ਇੱਕ ਵੱਡੇ ਦਰੱਖਤ ਦੇ ਵਿੱਚ ਬਦਲ ਜਾਂਦਾ ਹੈ। ਇਸ ਤਰ੍ਹਾਂ ਜਦੋਂ ਵੀ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਸਾਨੂੰ ਵੀ ਕਾਟੋ ਦੇ ਵਾਂਗ ਹੀ ਭੁੱਲ ਜਾਣਾ ਚਾਹੀਦਾ ਹੈ। ਕਦੇ ਵੀ ਯਾਦ ਨਹੀਂ ਰੱਖਣਾ ਚਾਹੀਦਾ ਹੈ ਤੇ ਨਾ ਹੀ ਕਿਸੇ ਕੋਲੋਂ ਉਸਦੀ ਕੀਤੀ ਮਦਦ ਦਾ ਫਲ ਮੰਗਣਾ ਚਾਹੀਦਾ ਹੈ। ਇਹ ਸੋਚ ਹੀ ਸਾਡੇ ਸਭ ਦੁੱਖਾਂ ਦਾ ਕਾਰਨ ਹੈ। ਬਸ ਸੋਚ ਬਦਲੋਗੇ ਤਾਂ ਸਭ ਕੁਝ ਬਦਲੇਗਾ। ਸਾਰੇ ਕਥਾ ਸੁਣ ਕੇ ਚੱਲ ਪੈਂਦੇ ਹਨ। ਸੇਠ ਜੀ ਵੀ ਬਿਨਾਂ ਗੁਰੂ ਜੀ ਨੂੰ ਮਿਲੇ ਸੰਗਤ ਦੇ ਨਾਲ ਹੀ ਵਾਪਸ ਆ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਆਪਣੇ ਸਵਾਲ ਦਾ ਜਵਾਬ ਬਿਨਾਂ ਕੀਤੇ ਹੀ ਮਿਲ ਗਿਆ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।